ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ punjab 24 news ਤੇ ਮੈਂ ਹਾਂ ਤੁਹਾਡਾ ਲੱਕੀ ਮਹਿਰਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਖਜ਼ਾਨੇ ਗੇਟ ਗਲੀ ਦਾਈ ਵਾਲੀ ਵਿੱਚ, ਜਿੱਥੇ ਕਿ ਉਹ ਮਨਾਈ ਜਾ ਰਹੀ ਹੈ ਤੇ ਆਪਾਂ ਤੁਹਾਨੂੰ ਇੱਥੇ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਗਾਂਧੀ ਜਯੰਤੀ ਤੇ ਜਿਹੜੀ ਆ ਗਾਂਧੀ ਜੀ ਨੂੰ ਜਿਹੜੀ ਆ ਫੁੱਲ ਜਿਹੜੇ ਭੇਟ ਕਰਕੇ ਜਿਹੜੇ ਆ ਉਹਨਾਂ ਦੀ ਜਿਹੜੀ ਜਯੰਤੀ ਜਿਹੜੀ ਆ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਜਾ ਰਹੀ ਆ। ਤੇ ਇੱਥੇ ਸਾਡੇ ਕੋਲ ਨਾਲ ਜਿਹੜੇ ਮੌਜੂਦ ਨੇ ਜਿਹੜੇ ਆ ਮੁੱਖ ਸੇਵਾਦਾਰ ਜਿਹੜੇ ਆਪਣਾ ਪਰਿਵਾਰ ਦੇ, ਉਹ ਸਾਡੇ ਨਾਲ ਰਾਜਨ ਬੱਬਰ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਜਿਹੜਾ ਪ੍ਰੋਗਰਾਮ ਉਹਨਾਂ ਵੱਲੋਂ ਕਰਾਇਆ ਗਿਆ। ਜੀ ਰਾਜਨ ਬੱਬਰ ਜੀ, ਪਹਿਲੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਅਜੇ ਭਾਜੀ।
ਹਾਂਜੀ ਭਾਜੀ, ਅੱਜ ਜਿਹੜੀ ਜਯੰਤੀ ਤੁਹਾਡੀ ਮਨਾਈ ਗਈ ਆ, ਕਿ ਕੀ ਕਹਿਣਾ ਚਾਹੁੰਦੇ ਜੇ ਤੇ ਕਿਹੜੀ ਜਗ੍ਹਾ ਮਨਾਈ?
ਸਾਰਿਆਂ ਨਾਲੋਂ ਪਹਿਲਾਂ ਅੱਜ ਮਹਾਤਮਾ ਗਾਂਧੀ ਜੀ ਜਯੰਤੀ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆਏ ਹੋਏ ਸਾਰੇ ਵੀਰਾਂ ਦਾ ਹੀ ਕੋਟੀ ਕੋਟੀ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ 'ਤੇ ਪਹੁੰਚੇ ਨੇ। ਅਤੇ ਉਸ ਤੋਂ ਬਾਅਦ ਅਸੀਂ ਆਪਣੇ ਇਲਾਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਸ ਤਰ੍ਹਾਂ ਗਾਂਧੀ ਜੀ ਨੇ ਮੁਹਿੰਮ ਚਲਾਈ ਸੀ ਸਵੱਛ ਭਾਰਤ ਬਣਾਉਣ ਦੀ, ਉਹਨਾਂ ਨੇ ਇੱਕ ਸਿਰਫ ਲੋਕਾਂ ਨੂੰ ਸਮਝਾਇਆ ਸੀ ਕਿ ਅਸੀਂ ਪਾਟੇ ਹੋਏ ਕੱਪੜੇ ਪਾ ਸਕਦੇ ਹਾਂ ਪਰ ਗੰਦੇ ਕੱਪੜੇ ਅਸੀਂ ਨਹੀਂ ਪਾਣੇ। ਸਵੱਛ ਭਾਰਤ ਬਣਾਉਣਾ ਚਾਹੁੰਦੇ ਹਾਂ, ਉਹਦੇ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਸਹਿਯੋਗ ਕਰਨਾ ਚਾਹੀਦਾ ਕਿ ਅਸੀਂ ਆਪਣੇ ਇਲਾਕਾ ਨੂੰ, ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਘਰਾਂ ਨੂੰ ਅਸੀਂ ਸਾਫ਼ ਸੁਥਰਾ ਰੱਖੀਏ, ਦੇਸ਼ ਨੂੰ ਸਾਫ਼ ਸੁਥਰਾ ਰੱਖੀਏ, ਆਪਣੇ ਦੇਸ਼ ਦੇ ਵਿੱਚੋਂ ਜਿਹੜੇ ਨਸ਼ੇ ਦਾ ਕੋਹੜ ਹੈ ਉਹਨੂੰ ਕੱਢੀਏ, ਜਿਹੜੇ ਸਾਡਾ ਯੂਥ ਹੈ ਗਲਤ ਕੰਮਾਂ ਲਈ ਜਾ ਰਿਹਾ ਉਹਨੂੰ ਅਸੀਂ ਰੋਕੀਏ ਅਤੇ ਇਹੋ ਜਿਹੇ ਕੰਮ ਸਮਾਜ ਸੇਵਾ ਦੇ ਕੰਮ ਕਰਨੇ ਚਾਹੀਦੇ ਨੇ। ਗਾਂਧੀ ਜੀ ਇੱਕ ਸਾਡੇ ਰਾਸ਼ਟਰਪਿਤਾ ਆਪਣੇ ਦੇਸ਼ ਦੇ ਲੋਕਾਂ ਵਾਸਤੇ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਪ੍ਰਤੀ ਵੀ ਜਾਗਰੂਕ ਕਰਦੇ ਸੀ ਅਤੇ ਨਾਲ ਉਹਨਾਂ ਦੇ ਅਧਿਕਾਰਾਂ ਪ੍ਰਤੀ ਉਹਨਾਂ ਨੂੰ ਸਮਝਾਉਂਦੇ ਸੀ ਅਤੇ ਲੋੜ ਪੈਣ 'ਤੇ ਉਹਨਾਂ ਦੇ ਨਾਲ ਖਲੋਂਦੇ ਸੀ। ਇਸੇ ਤਰ੍ਹਾਂ ਸਾਡੇ ਇਲਾਕੇ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਪੂਰੇ ਭਾਰਤ ਨੂੰ ਇੱਕ ਦੂਜੇ ਵਾਸਤੇ ਖਲੋਣਾ ਚਾਹੀਦਾ। ਜੋ ਸਾਡੇ ਦੇਸ਼ ਦਾ ਵਾਤਾਵਰਨ ਇਸ ਟਾਈਮ ਬਹੁਤ ਖਰਾਬ ਹੋ ਚੁੱਕਾ ਵਾ, ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਆਪਣੇ ਪਾਣੀ ਦੀ ਬੱਚਤ ਕਰਨੀ ਚਾਹੀਦੀ ਹੈ, ਕਿਉਂਕਿ ਜਲ ਹੈ ਤੋ ਕਲ ਹੈ। ਇਹੀ ਸਾਡੀ ਸੰਸਥਾ ਇਹੀ ਕੰਮ ਕਰ ਰਹੀ ਹੈ, ਪੇੜ ਪੌਦੇ ਲਗਾਉਣ ਦੀ, ਪਾਣੀ ਨੂੰ ਬਚਾਉਣ ਦੀ, ਦੇਸ਼ ਤੋਂ ਨਸ਼ਾ ਦੂਰ ਕਰਨ ਲਈ ਆਪਣੇ ਯੂਥ ਨੂੰ ਸਮਝਾਉਂਦੀ ਹੈ। ਇਹੀ ਪ੍ਰੋਗਰਾਮ ਅਸੀਂ ਵੱਧ ਤੋਂ ਵੱਧ ਕਰਦੇ ਰਵਾਂਗੇ। ਜਿਹੜੇ ਵੀਰ ਭਰਾ ਸਾਡੇ ਇਲਾਕੇ ਦੇ, ਸਾਡੇ ਸ਼ਹਿਰ ਦੇ, ਉਹਨਾਂ ਅੱਗੇ ਬੇਨਤੀ ਹੈ ਕਿ ਜਿਹੜੇ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਦਾ ਮੈਂ ਰਾਜਨ ਬੱਬਰ ਆਪਣੀ ਸੰਸਥਾ ਆਪਣੇ ਪਰਿਵਾਰ ਵੱਲੋਂ ਉਹਨਾਂ ਦਾ ਸਵਾਗਤ ਕਰਨਾ ਚਾਹੁੰਦਾ ਵਾਂ ਅਤੇ ਉਹਨਾਂ ਦਾ ਕਰਦਾ ਰਵਾਂਗਾ। ਇਹੀ ਬੇਨਤੀ ਕਰਨਾ ਸਾਡੀ ਸੰਸਥਾ ਦੇ ਵਿੱਚ ਆਉਣ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣ, ਆਪਣੇ ਦੇਸ਼ ਸਮਾਜ ਲਈ ਕੁਛ ਕਰੀਏ। ਜੈ ਹਿੰਦ, ਜੈ ਭਾਰਤ।
ਆ ਜਿਹੜਾ ਯੂਥ ਆ, ਯੂਥ ਜਿਹੜਾ ਇੱਕ ਨਸ਼ੇ ਵੱਲ ਬਹੁਤ ਜ਼ਿਆਦਾ ਚਲਾ ਗਿਆ, ਪਰ ਪੁਲਿਸ ਜਿਹੜੀ ਆ, ਪੁਲਿਸ ਵੀ ਆਪਣੇ ਵੱਲੋਂ ਜਿਹੜੀ ਆ ਪੂਰੀ ਕਾਰਵਾਈ ਕਰਦੀ ਪਈ ਆ, ਪਰ ਫਿਰ ਵੀ ਜਿਹੜੇ ਲੋਕ ਜਿਹੜੇ ਆ ਕਿ ਨਸ਼ਾ ਵੇਚਣ ਤੋਂ ਜਾਂ ਰੁਕਦੇ ਨਹੀਂ ਜਾਂ ਕੁਛ ਨਹੀਂ ਕਰਦੇ, ਇਹਦੇ ਬਾਰੇ ਕੀ ਕਹਿ?
ਇਸੇ ਬਾਰੇ ਇਸ ਚੀਜ਼ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਦੇ ਘਰਦਿਆਂ ਨੂੰ ਨਜ਼ਰ ਆਉਂਦਾ ਵਾ ਕਿ ਸਾਡਾ ਬੱਚਾ ਗਲਤ ਕੰਮ ਕਰ ਰਿਹਾ ਹੈ, ਨਸ਼ਾ ਵੇਚ ਰਿਹਾ ਹੈ, ਉਹਨੂੰ ਆਪਣੇ ਤੌਰ 'ਤੇ ਵੀ ਸਮਝਾਉਣਾ ਚਾਹੀਦਾ ਕਿ ਜਦ ਤੂੰ ਇੱਕ ਬੱਚੇ ਦੀ ਜ਼ਿੰਦਗੀ ਖਰਾਬ ਕਰ ਰਿਹਾ ਹੈ, ਤੇਰੇ ਬੱਚੇ ਦੀ ਵੀ ਜ਼ਿੰਦਗੀ ਖਰਾਬ ਹੋਣੀ ਹੈ। ਅਤੇ ਇਸੇ ਕਰਕੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਨਸ਼ਾ ਨਾ ਵੇਚਣ, ਨਾ ਦੇਸ਼ ਦੀ ਜਵਾਨੀ ਖਰਾਬ ਕਰਨ। ਸਾਡੇ ਦੇਸ਼ ਨੂੰ, ਪੰਜਾਬ ਨੂੰ, ਭਾਰਤ ਨੂੰ, ਸਾਡੇ ਨੂੰ, ਪੰਜਾਬ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ ਅਤੇ ਅੱਜ ਇਹ ਨਸ਼ੇ ਦੀ ਦੀਮਕ ਲੱਗੀ ਹੋਈ ਹੈ। ਜਿਹੜੇ ਯੂਥ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਨਸ਼ੇ ਵੱਲ ਨਾ ਜਾਣ ਅਤੇ ਉਹਨਾਂ ਦੇ ਘਰਦਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਅਤੇ ਕਮ ਸੇ ਕਮ ਆਪਣੇ ਬੱਚੇ ਦਾ ਖਿਆਲ ਰੱਖੋ, ਕਿਹੜੇ ਲੋਕਾਂ ਦੇ ਨਾਲ ਫਿਰ ਰਿਹਾ, ਕਿਹੜੇ ਯੂਥ ਮੁੰਡਿਆਂ ਦੇ ਨਾਲ ਫਿਰਦੇ ਆ, ਕਿਤੇ ਉਹ ਗਲਤ ਤਾਂ ਨਹੀਂ। ਆਪਣੇ ਬੱਚਿਆਂ ਦਾ ਖਿਆਲ ਤੁਸੀਂ ਆਪ ਰੱਖਣਾ ਵਾ। ਅੱਜ ਕੱਲ੍ਹ ਦਾ ਯੁੱਗ ਕੋਈ ਸੇਫ ਨਹੀਂ ਜੇ, ਬਾਹਰ ਜਾਣ ਲੱਗੇ ਪਤਾ ਨਹੀਂ ਲੱਗਦਾ ਕਿਸੇ ਨੇ ਕੀ ਟ੍ਰੈਜਡੀ ਹੋ ਜਾਣੀ ਹੈ। ਇਹੀ ਇਲਾਕਾ ਨਿਵਾਸੀ ਅੱਗੇ ਬੇਨਤੀ ਕਰਨੇ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਨੂੰ ਸਮਝਾ ਕੇ ਚੰਗੀ ਸਿੱਖਿਆ ਦਿਓ। ਜਿਹੜੇ ਸਾਡੇ ਵੀਰ ਨੇ, ਜਿਵੇਂ ਮਹਾਤਮਾ ਗਾਂਧੀ ਜੀ, ਹੋਰ ਆਪਣੇ ਦੇਸ਼ ਦੇ ਜਵਾਨ ਨੇ, ਉਹਨਾਂ ਦੀ ਕਿਤਾਬਾਂ ਬਣੀਆਂ ਬਣੀਆਂ ਹੋਈਆਂ ਨੇ, ਵੀਡੀਓ ਬਣੀਆਂ ਹੋਈਆਂ ਨੇ, ਉਹ ਦਿਖਾਓ ਉਹਨਾਂ ਨੂੰ, ਦੇਸ਼ ਬਾਰੇ ਜਾਗਰੂਕ ਕਰੋ। ਜੈ ਹਿੰਦ, ਜੈ ਭਾਰਤ।
ਇਹ ਰਾਜਨ ਬੱਬਰ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਆ। ਹੋਰ ਵੀ ਇੱਥੇ ਜਿਹੜੇ ਆ ਸੇਵਾਦਾਰ ਜਿਹੜੇ ਆ ਹੋਰ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਆਪਣਾ ਨਾਮ?
ਮੇਰਾ ਨਾਮ ਅਤੁਲ ਸ਼ਰਮਾ ਜੀ।
ਹਾਂਜੀ, ਆ ਜਿਹੜੀ ਗਾਂਧੀ ਜਯੰਤੀ ਜਿਹੜੀ ਮਨਾਈ ਜਾ ਰਹੀ ਹੈ, ਕਿਸ ਤਰ੍ਹਾਂ
ਸਰ, ਗਾਂਧੀ ਜਯੰਤੀ ਬਹੁਤ ਵਧੀਆ ਮਨਾਈ ਜਾ ਰਹੀ ਹੈ।
ਜਿਹੜੀ ਕਿਸ ਤਰ੍ਹਾਂ ਮਨਾਈ?
ਦੂਸਰੀ ਗੱਲ ਕਿ ਸਾਰਿਆਂ ਨੂੰ ਇਹ ਗਾਂਧੀ ਜਯੰਤੀ ਦੇ ਵਿੱਚ ਨਾਲ ਸ਼ਾਮਿਲ ਹੋਣਾ ਚਾਹੀਦਾ ਅਤੇ ਯੂਥ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਦਾ ਮੈਂ ਕਿ ਇੱਕ ਆਪਾਂ ਰੰਗਲਾ ਪੰਜਾਬ ਬਣਾਈਏ, ਨਸ਼ਿਆਂ ਨੂੰ ਸਾਈਡ 'ਤੇ ਛੱਡੀਏ ਅਤੇ ਵਧੀਆ ਕੰਮ ਕਰੀਏ। ਜਿਹੜਾ ਯੂਥ ਨਸ਼ਿਆਂ 'ਚ ਪਿਆ ਵਾ, ਉਹਨੂੰ ਅਸੀਂ ਚੰਗੇ ਪਾਸੇ ਤੋਰੀਏ। ਇਹੋ ਹੀ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਨੂੰ, ਸਾਰੇ ਮੁਹੱਲੇ ਨੂੰ ਇਹੋ ਹੀ ਕਹਿੰਦੇ ਹਾਂ ਕਿ ਆਪਾਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾਈਏ, ਜਿਹੜਾ ਇਕਜੁੱਟ ਹੋ ਕੇ ਨਾਲ ਚੱਲੀਏ। ਜੈ ਹਿੰਦ ਜੀ, ਜੈ ਭਾਰਤ।
ਮੁੱਖ ਸੇਵਾਦਾਰ ਜਿਹੜੇ ਹੈਗੇ ਸੀ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਆ। ਜਿਹੜੇ ਹੋਰ ਮੈਂਬਰ ਜਿਹੜੇ ਸੀ, ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਆ। ਤੇ ਅੱਜ ਅਸੀਂ ਤੁਹਾਨੂੰ ਦੱਸਿਆ ਹੈ ਕਿ ਜਿਹੜੀ ਗਾਂਧੀ ਜਯੰਤੀ ਜਿਹੜੀ ਆ, ਇੱਥੇ ਜਿਹੜੇ ਆ ਮਹਾਤਮਾ ਗਾਂਧੀ ਜੀ ਨੂੰ ਜਿਹੜੀ ਆ ਸ਼ਰਧਾਂਜਲੀ ਜਿਹੜੀ ਆ ਭੇਟ ਕੀਤੀ ਗਈ ਆ। ਤੇ ਹੋਰ ਨਵੀਆਂ ਤੇ ਖਾਸ ਖਬਰਾਂ ਲੈ ਕੇ ਤਾਂ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। Punjab 24 news ਤੋਂ ਲੱਕੀ ਮਹਿਰਾ ਦੀ ਖਾਸ ਰਿਪੋਰਟ।